ਆਪਣੇ ਜੋ ਸਾਡੇ ਗਰੁੱਪ ਮੈਂਬਰਸ ਆ ਉਹਨਾਂ ਨੂੰ ਦੇ ਰਹੀਆਂ ਕਿਉਂਕਿ ਜਿਵੇਂ ਆਪਾਂ ਪਹਿਲੇ ਵੀ ਗੱਲ ਕੀਤੀ ਹੈ ਉਮੀਦ ਸੰਸਥਾ ਜੋ ਮੈਂ 90 ਸਿਰੇ ਨਾਲ 4 ਸਾਲ ਪਹਿਲਾਂ ਸ਼ੁਰੂ ਕੀਤੀ ਸੀ ਇਹਦਾ ਮੁੱਖ ਮੁੱਦਾ ਇਹ ਹੈਗਾ ਕਿ ਸਾਡੀ ਜੋ ਔਰਤਾਂ ਹਨ ਔਰ ਉਸ ਔਰਤਾਂ ਜੀ ਜੋ ਪਰਿਵਾਰ ਹਨ ਉਹਨਾਂ ਨੂੰ ਘਰੇ ਬੈ ਕੇ ਜਾਂ ਆਪਣੇ ਪਿੰਡ ਵਿੱਚ ਬੈ ਕੇ ਉਹਨਾਂ ਨੂੰ ਇੱਕ ਰੋਜ਼ਗਾਰੀ ਦਾ ਸਾਧਨ ਮਿਲਣਾ ਚਾਹੀਦਾ ਛੋਟੀ-ਛੋਟੀ ਲਾਲਚਾ ਪਿੱਛੇ ਉਹਨਾਂ ਨੂੰ ਆਪਣਾ ਵੋਟ ਜਾਇਆ ਕਰਨ ਦੀ ਫਿਰ ਲੋਡ ਨਹੀਂ ਪੈਣੀ ਔਰ ਆਪਣੇ ਘਰ ਦੀ ਖਰਚੇ ਦੇ ਵਿੱਚ ਉਹ ਵੀ ਆਪਣਾ ਯੋਗਦਾਨ ਪਾਦੇ ਨੇ ਤੇ ਇਸ ਕਰਕੇ ਆਪਾਂ ਇਹ ਕੰਮ ਸ਼ੁਰੂ ਕੀਤਾ ਹੈ ਔਰ ਮੈਂ ਦੱਸਣਾ ਚਾਹੁੰਦਾ ਕਿ ਅੱਜ ਆਪਾਂ 6 ਕਾਟ ਦੇ ਰਹੇ ਆ ਦੋ ਤਿੰਨ ਮਹੀਨਾ ਪਹਿਲਾਂ ਆਪਾਂ 7 ਕਾਟ ਦਿੱਤੇ ਸੀ ਲਗਭਗ ਜੋ ਮੇਰੇ ਕੋਲ ਇਹ ਅੰਕੜੇ ਤੁਹਾਡੇ ਨਾਲ ਸ਼ੇਅਰ ਕਰਨਾ ਚਾਹ ਰਿਹਾ ਆਪਾਂ 2400 2400 ਉਮੀਦ ਸੰਸਥਾ ਦੇ ਵਿੱਚ ਜੋ ਔਰਤਾਂ ਹਨ ਇੰਡੀਵਿਜੂਅਲ ਤੌਰ ਤੇ ਉਹਨਾਂ ਨੂੰ ਰੋਜ਼ਗਾਰੀ ਦਾ ਸਾਧਨ ਦੇ ਰਹੇ ਆ ਸਾਡੇ ਜੋ ਗਰੁੱਪ ਬਣੇ ਆ ਹਰ ਪਿੰਡ ਦੇ ਵਿੱਚ ਸਾਡੇ ਦੋ-ਦੋ ਗਰੁੱਪ ਬਣੇ ਆ ਉਹ ਗਰੁੱਪਾਂ ਨੂੰ ਵੱਖਰਾ ਜੋ ਗਰੁੱਪ ਐਕਟੀਵਿਟੀ ਹੈ ਉਹ ਵੱਖਰੇ ਨਜ਼ਿਰੇ ਨਾਲ ਉਹਨਾਂ ਨੂੰ ਆਮਦਨ ਦਾ ਸਾਧਨ ਮਿਲਦਾ ਪਰ ਇਹ ਇੰਡੀਵਿਜੂਅਲ ਤੌਰ ਤੇ 2400 ਸਾਡੇ ਮੈਂਬਰਾਂ ਨੂੰ ਆਪਾਂ ਰੋਜ਼ਗਾਰੀ ਦਾ ਸਾਧਨ ਦੇ ਰਹੇ ਆ ਦੇਣ ਦੀ ਕੋਸ਼ਿਸ਼ ਚ ਹੈ ਅੱਜ ਦੀ ਘੜੀ 632 ਔਰਤਾਂ ਨੂੰ ਰੋਜ਼ਗਾਰੀ ਦਾ ਸਾਧਨ ਦੇ ਰਿਹਾ ਹੈ ਇਨੂੰ ਮਿਲਾ ਕੇ ਇਹ 6 ਕਾਟਾ ਨੂੰ ਮਿਲਾ ਕੇ 632 ਔਰਤਾਂ ਨੂੰ ਰੋਜ਼ਗਾਰ ਦੇ ਦਾ ਸਾਧਨ ਮਿਲ ਰਿਹਾ ਆ 560 ਦੇ ਕਰੀਬ ਔਰਤਾਂ ਦੇ ਕਾਗਜ਼ ਮਨਜ਼ੂਰੀ 'ਚ ਪਈਆਂ ਉਹ ਵੀ ਮੇਰੇ ਖਰਮੇ ਥੋੜੇ ਦਿਨਾਂ 'ਚ ਵੱਖਰੀ ਵੱਖਰੀ ਐਕਟੀਵਿਟੀ ਹਰੇਕ ਫੂਡ ਕਾਟ ਨਹੀਂ ਕਰ ਰਿਹਾ ਕਈਆਂ ਨੇ ਵੱਖਰੇ ਕੰਮ ਕੀਤੇ 600 500 ਕੁਝ ਦੇ ਲਗਭਗ ਕਾਗਜ਼ ਤਿਆਰ ਹੋ ਰਹੇ ਔਰ ਬਾਕੀ 1200 ਦੇ ਸਕਰੂਟੀਨ ਦੇ ਵਿੱਚ ਆ ਕਿਉਂਕਿ ਕੱਲਾ ਇਹ ਨਹੀਂ ਹੈ ਕੀ ਕਿਸੇ ਨੇ ਕਹਤਾ ਜੀ ਮੈਂ ਇਹ ਕੰਮ ਸ਼ੁਰੂ ਕਰਨਾ ਚਾਹ ਰਿਹਾ ਜਾਂ ਚਾਹਦੀ ਹਾਂ ਤੇ ਤੁਸੀਂ ਕਰ ਦਿਓ ਗੱਲ ਇਹ ਆਪਾਂ ਉਸ ਕੰਮ ਨੂੰ ਵੀ ਬਾਰੀਕੀ ਨਾਲ ਸਾਡੀ ਜੋ ਟੀਮ ਹੈ ਉਹ ਬਾਰੀਕੀ ਨਾਲ ਸਟੱਡੀ ਕਰਦੀ ਹੈ ਕਿ ਦੀ ਬਾਇਬਿਲਿਟੀ ਕੀ ਹੈ ਔਰ ਫਿਰ ਇਹਦੇ ਬਾਅਦ ਇਹਦਾ ਪ੍ਰੋਫਿਟ ਕਿੰਨਾ ਹੋਣਾ ਕੁੜੀ ਨੂੰ ਕਿ ਇਹ ਨਾ ਹੋਵੇ ਕਿ ਆਪਾਂ ਕੰਮ ਸ਼ੁਰੂ ਕਰ ਦੇ ਤੇ ਉਹ ਕੰਮ ਸਿਰੇ ਨਾ ਚੜੇ ਤੇ ਫਿਰ ਨਿਰਾਸ਼ਾ ਬਹੁਤ ਹੁੰਦੀ ਹੈ ਤੇ ਇਸ ਕਰਕੇ ਆਪਾਂ ਬੜੀ ਬਾਰੀਕੀ ਨਾਲ ਔਰ ਹੌਲੀ-ਹੌਲੀ ਇਹ ਕੰਮ ਸ਼ੁਰੂ ਕਰ ਰਹੇ ਹਾਂ ਪਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜੇ ਕੱਲ ਮੇਰੀ ਟੀਮ ਦੇ ਮੈਂਬਰਾਂ ਨੇ ਆ ਰਾਜਵਿੰਦਰ ਜੀ ਨੇ ਉਹਨਾਂ ਦੇ ਟੀਮ ਦੇ ਮੈਂਬਰਾਂ ਨੇ ਮੈਨੂੰ ਕਿਹਾ ਕਿ 650 ਦੇ ਲਗਭਗ ਔਰਤਾਂ ਨੂੰ ਆ ਰੋਜ਼ਗਾਰੀ ਦੇ ਸਾਧਨ ਮਿਲ ਰਹੇ ਹਨ ਮੈਨੂੰ ਬੜੀ ਖੁਸ਼ੀ ਹੈ ਕਿ ਦੇਖੋ ਫੂਡ ਕਾਰਟ ਚਲਾਣਾ ਮਿਹਨਤ ਆ ਕੰਮ ਔਰ ਮੈਨੂੰ ਬੜੀ ਖੁਸ਼ੀ ਹੁੰਦੀ ਕਿ ਸਾਡੀ ਕੁੜੀਆਂ ਆ ਇਹ ਬੀੜਾ ਚੱਕਿਆ ਉਹਨਾਂ ਨੇ ਔਰ ਮੈਂ ਉਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਅਰਦਾਸ ਕਰਦੇ ਕਿ ਹੋਰ ਵੀ ਕੁੜੀਆਂ ਨੂੰ ਆਪਾਂ ਰੋਜ਼ਗਾਰੀ ਦਾ ਸਾਧਨ ਦੇ ਸਕਦਾ। ਕਨ ਸਰ ਜਿਨ੍ਹਾਂ ਨੂੰ ਫੋਟ ਕਰ ਦਿੱਤੀ ਜਾ ਰਹੀ ਹੈ ਉਹਨਾਂ ਦੀ ਸਿਲੈਕਸ਼ਨ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈ? ਉਹ ਤਾਂ ਦੇਖੋ ਐਸੀ ਕੋਈ ਸਿਲੈਕਸ਼ਨ ਦੀ ਗੱਲ ਨਹੀਂ ਹੁੰਦੀ ਆਪਾਂ ਕੋਈ ਮਤਵੇਦ ਨਹੀਂ ਰੱਖਦੇ। ਜੋ ਵੀ ਕੁੜੀ ਕੁਝ ਕਰਨਾ ਚਾਹਦੀ ਹੈ ਉਹ ਆਪ ਸਾਡੇ ਕੋਲ ਆਉਂਦੀ ਹੈ। ਮੈਂ ਵੀ ਜਾ ਕੇ ਉਹਨਾਂ ਨੂੰ ਮਿਲਦਾ ਪਿੰਡਾਂ ਦੇ ਵਿੱਚ ਗਰੁੱਪ ਮੈਂਬਰਾਂ ਨਾਲ ਗੱਲ ਕਰਦੇ ਆਂ। ਫਿਰ ਉਹ ਫੈਸਲਾ ਕਰਦੇ ਕਿ ਹਾਂ ਮੈਂ ਕੁਝ ਕਰਨਾ ਚਾਹਦੀ ਆ। ਕਈ ਵਾਰ ਚਾਰ ਮੈਂਬਰ ਇਕੱਠੇ ਹੋ ਕੇ ਕਰ ਲੈਂਦੇ ਆ। ਕਿਵੇਂ ਸਾਡੀ ਪਿਕਲ ਮੇਕਿੰਗ ਦਾ ਸਾਡੇ ਇੱਕ ਇੱਥੇ ਪਤਾ ਨਹੀਂ ਸਰ ਇਹ ਕਰਮਜੀਤ ਕੋਰ ਹੈ ਉਹਨੇ ਪਿਕਲ ਮੇਕਿੰਗ ਦਾ ਕੰਮ ਕੀਤਾ ਹੁਣ ਇਹਦੀ ਮਰਜ਼ੀ ਹੈ ਕਿ ਇਹ ਚਾਰ ਕੁੜੀਆਂ ਨੂੰ ਨਾਲ ਕਰ ਦੇ ਛੇਆ ਨੂੰ ਨਾਲ ਕਰ ਦੇ ਇਹਨਾਂ ਦੀ ਮਰਜ਼ੀ ਹੈ ਮੈਂ ਤੇ ਸਿਰਫ ਤੇ ਆਪਣੀ ਜੋ ਟੀਮ ਹੈ ਉਮੀਦ ਸੰਸਥਾ ਦੀ ਉਹ ਸਿਰਫ ਜਾ ਕੇ ਉੱਥੇ ਜਾ ਕੇ ਮੋਟੀਵੇਟ ਕਰਦੀ ਹੈ ਬਾਕੀ ਆਪਾਂ ਕਿਸੇ ਨੂੰ ਜ਼ਬਰਦਸਤੀ ਤੋਂ ਕਰ ਨਹੀਂ ਸਕਦੇ ਤੇ ਇਸ ਕਰਕੇ ਇਸ ਤਰੀਕੇ ਨਾਲ ਆਪਾਂ ਕੰਮ ਕਰਦੇ ਧੰਨਵਾਦ ਥੈਂਕ ਯੂ ਹਸਵਿੰਦਰ ਕੋਰੇ ਜੀ ਪਹਿਲੀ ਗੱਲ ਤੇ ਤੁਹਾਨੂੰ ਬਿਲਕੁਲ ਕਲੀਅਰ ਕਰ ਗਏ ਆ ਖੰਨਾ ਸਾਹਿਬ ਕੇ ਊਮੇਨ ਇਮਪਾਵਰਮੈਂਟ ਤੇ ਉਮੀਦ ਲਗਾਤਾਰ ਕੰਮ ਕਰਦੀ ਆ ਰਹੀ ਹੈ ਨੇ ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਕੰਮ ਨੇ ਜਿਹੜੇ ਸਾਡੇ ਉਹ ਜਾਰੀ ਰਹਿਣਗੇ ਜੇ ਗੱਲ ਕਰੀਏ ਫੂਡ ਕਾਰਟ ਦੀ ਜੀ ਅਸੀਂ ਅੱਜ 6 ਫੂਡ ਕਾਰਟ ਨੇ ਜਿਹੜੇ ਵੱਖ-ਵੱਖ ਪਿੰਡਾਂ ਦੇ ਵਿੱਚ ਦੇ ਰਹੇ ਆਂਗੇ ਕਿਉਂਕਿ ਸਭ ਤੋਂ ਜੇ ਅੱਜ ਅਸੀਂ ਗੱਲ ਕਰਦੇ ਆਂ ਤਾਂ ਔਰਤ ਦੀ ਕਿ ਉਹਦੀ ਸਕਿੱਲ ਹੈ ਜਿਹੜੀ ਘਰਾਂ ਦੇ ਵਿੱਚ ਦਬ ਕੇ ਰਹਿ ਚੁੱਕੀ ਹੈ ਤੇ ਉਮੀਦ ਦੇ ਬੈਨਰ ਹੇਡ ਪੈਣਾ ਦੀ ਉਮੀਦ ਨੇ ਇੱਕ ਅਜਿਹਾ ਇਨੀਸ਼ੀਏਟਿਵ ਲਿਆ ਹੈ ਕਿ ਕਿਸੀ ਵੀ ਔਰਤ ਦੀ ਸਕਿੱਲ ਨੂੰ نیچے ਨਹੀਂ ਲੱਗਣ ਦਿੱਤਾ ਜਾਏਗਾ ਜੋ ਵੀ ਜਿੰਨੇ ਯੋਗ ਹੈ ਉਹਦੇ ਨਾਲ ਤਾਲਮੇਲ ਕਰਕੇ ਅਸੀਂ ਉਸ ਲੈਵਲ ਤੇ ਸੋਰਸ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ ਹੈਂਡਹੋਲਡ ਸਪੋਰਟ ਕਰਦੇ ਹਾਂ ਤੇ ਗੱਲ ਇਹ ਨਹੀਂ ਕਿ ਅੱਜ ਫੂਡ ਕਾਰਟ ਹੈਂਡਓਵਰ ਕਰਤੀਆਂ ਗੱਲ ਖਤਮ ਹੋ ਗਈ ਅਸੀਂ ਤਾਂ ਜੀ ਪਲ-ਪਲ ਹਰ ਰੋਜ਼ ਫਾਲੋਅ ਅਪ ਲੈਣੇ ਆ ਇਹ ਵੀ ਕੋਸ਼ਿਸ਼ ਕਰਦੇ ਹਾਂ ਕਿ ਇਸ ਮੰਥ ਕਿੰਨੀ ਸੇਲ ਹੋਈ ਤੇ ਇਹਨੂੰ ਕਿਵੇਂ ਵਧਾਇਆ ਜਾ ਸਕਦਾ ਸਾਡੇ ਤੇ ਵਿਸ਼ਵਾਸ ਹੈ ਜਿਹੜਾ ਉਹ ਭੂਮੇ ਦਾ ਲਗਾਤਾਰ ਵਧਦਾ ਜਾ ਰਿਹਾ ਹੈ ਤੇ ਖੁਸ਼ੀ ਹੁੰਦੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਹੋਰ ਕਈ ਖੇਤਰਾਂ ਦੇ ਵਿੱਚ ਔਰਤਾਂ ਦੇ ਨਾਲ ਸਹਿਯੋਗੀ ਸਾਬਿਤ ਹੋਵਾਂਗੇ ਇਹ ਤੇ ਕਿੰਨੀ ਕੁ ਕਾਸਟ ਆਈ ਹੈ ਜੀ ਕਿੰਨਾ ਕੁ ਖਰਚਾ ਤਕਰੀਬਨ ਇਹਦੇ ਵਿੱਚ ਜੀ ਕਾਸਟ ਦੀ ਜੇ ਗੱਲ ਕਰੀਏ ਸਾਡੇ ਇਹ 40000 ਦੇ ਕਰੀਬ ਇੱਕ ਫੂਡ ਕਾਰਟ ਤਿਆਰ ਹੁੰਦੀ ਹੈਗੀ ਤੇ ਹਰ ਇੱਕ ਚੀਜ਼ ਬੜੀ ਉਹਦੇ ਨਾਲ ਲਈ ਜਾਂਦੀ ਹੈ ਕਿਉਂਕਿ ਕਦੇ ਵੀ ਕਿਸੇ ਚੈਨਲ ਤੇ ਆ ਕੇ ਕੋਈ ਚੀਜ਼ ਪ੍ਰੋਵਾਈਡ ਕਰਨਾ ਸਾਡੀ ਸਾਡੀ ਅਮੇਜ਼ ਨੂੰ ਇਫੈਕਟ ਨਾ ਹੋਵੇ ਅਸੀਂ ਟਾਇਰ ਚੱਕੇ ਚੈੱਕ ਕਰਕੇ ਪ੍ਰੋਪਰ ਹਰ ਇੱਕ ਚੀਜ਼ ਨੂੰ ਫੇਰ ਉਹਨਾਂ ਨੂੰ ਪ੍ਰੋਵਾਈਡ ਕਰਦੇ ਆ ਕੋਈ ਐਦਾਂ ਨਹੀਂ ਕਿ ਇਹ ਇੱਕ ਜਸਟ ਓਨਲੀ ਰੇੜੀ ਤਿਆਰ ਕਰਵਾ ਕੇ ਦੇਤੀ ਕਿਉਂਕਿ ਲੰਬੇ ਸਮੇਂ ਤੱਕ ਰੋਜ਼ਗਾਰ ਦਾ ਸਾਧਨ ਰਹਿਣਾ ਜੀ ਉਹਨਾਂ ਦਾ ਇਹ ਜਿਹੜੀ ਜਦੋਂ ਪਿਛਲੀ ਵਾਰ ਕੂਮ ਕਾਰਡ ਦਿੱਤੀ ਗਈ ਸੀ ਤਾਂ ਇੱਕ ਟੋਲ ਪਲਾਜ਼ਾ ਦੇ ਕੋਲ ਭੈਣ ਲਾਂਦੇ ਸੀ ਫੱਟੇ ਤੇ ਰੱਖੀ ਜੀ ਹੁਣ ਐਦਾਂ ਦੀ ਕੋਈ ਭੈਣਾਂ ਲੱਗੀਆਂ ਗਈਆਂ ਨੇ ਤੇ ਕਿਸ ਤਰੀਕੇ ਨਾਲ ਉਹਨਾਂ ਨੂੰ ਜਿੱਦਾਂ ਸਾਡੇ ਕੋਲ ਜੀ ਇੱਕ ਦੇਖੋ ਕਈ ਅਸੀਂ ਜਿਵੇਂ ਸਾਡਾ ਕੋਈ ਗਰੁੱਪ ਮੈਂਬਰ ਹੈ ਭੈਣਾਂ ਦੀ ਉਮੀਦ ਨਾਲ ਜੁੜਿਆ ਹੋਇਆ ਹੈ ਉਹ ਬੀਬੀ ਕਹਿੰਦੀ ਹੈ ਕਿ ਮੇਰਾ ਬੇਟਾ ਬੇਰੁਜ਼ਗਾਰ ਹੈ ਗ੍ਰੈਜੂਏਸ਼ਨ ਕਰਕੇ ਘਰੇ ਬੈਠਾ ਹੈ ਤੇ ਉਹ ਕੰਮ ਕਰਨਾ ਚਾਹੁੰਦਾ ਹੈ ਸਾਡੇ ਨਾਲ ਤੇ ਉਹ ਗਰੁੱਪ ਦੀ ਇੱਕ ਬੀਬੀ ਜੁੜੀ ਹੈ ਜੀ ਹੁਣ ਉਹ ਕਹਿੰਦੀ ਅਸੀਂ ਮਾਂ ਪੁੱਤ ਨਹੀਂ ਕੰਮ ਕਰਨਾ ਸਾਡੇ ਕੋਲ ਹੈ ਇੱਕ ਕੇਸ ਬਖੋਪੀਰ ਦਾ ਤੇ ਫਿਰ ਉਹਨਾਂ ਉਹ ਕੀ ਕਰਦੇ ਸੀ ਜੀ ਉਹ ਟੇਬਲ ਤੇ ਹੀ ਲਗਾਉਂਦੇ ਸੀ ਬਖੋਪੀਰ ਸਕੂਲ ਦੇ ਅੱਗੇ ਤੁਸੀਂ ਕਦੇ ਪੁੱਛਿਓ ਕਿਸੇ ਤੋਂ ਉਹ ਟੇਬਲ ਤੇ ਹੀ ਲਗਾਉਂਦੇ ਸੀ ਤਾਂ ਉਹਨਾਂ ਦੀ ਇੱਕ ਕੁਆਲਿਟੀ ਤੇ ਉਹਨਾਂ ਦੇ ਸਟੈਂਡਰਡ ਨੂੰ ਅਪ ਕਰਨ ਲਈ ਤੇ ਸੇਲ ਨੂੰ ਵਧਾਉਣ ਲਈ ਤੇ ਉਹਨਾਂ ਨੂੰ ਸ਼ਾਹੀਦ ਕਰਨ ਲਈ ਇਨੀਸ਼ੀਏਟਿਵ ਜਿਹੜਾ ਹੈਗਾ ਸਪੈਸ਼ਲੀ ਅਸੀਂ ਉਹਨਾਂ ਨੂੰ ਆਈਡੈਂਟੀਫਾਈ ਕੀਤਾ